ਪਰ ਬਰਨਾਲੇ ਵਾਲਿਓ, ਇੱਕ ਮਾਣ ਦੀ ਗੱਲ ਆ, ਬੜੇ ਮਾਣ ਨਾਲ ਕਿਹਾ ਕਰੋ ਵੀ ਅਸੀਂ ਉਹ ਲੀਡਰ ਦੇ ਨਾਲ ਜੁੜੇ ਹੋਏ ਆ ਜਿਹੜੇ ਲੀਡਰ ਨੇ ਤੁਹਾਡੀ ਚਿੱਟੀ ਚਾਦਰ ਤੇ ਇੱਕ ਸੂਈ ਜਿੰਨਾ ਦਾਗ ਨਹੀਂ ਲੱਗਣ ਦਿੱਤਾ। ਆ ਜਿਹੜੇ ਨਵੇਂ ਲੀਡਰ ਆਪਾਂ ਬਣਾਏ ਨੇ, 2.5 ਕੁ ਸਾਲਾਂ ਦੇ ਵਿੱਚ ਜਿਹੜੀ ਇਹਨਾਂ ਦੀ ਚਾਦਰ ਸੀ, ਉਹ ਤੇ ਇੰਨੇ ਦਾਗ ਕਰਪਸ਼ਨ ਦੇ, ਹੋਰ ਇਹਨਾਂ ਨੇ ਲੁੱਟ ਕੇ ਆਪਦੇ ਘਰ ਭਰੇ ਨੇ ਤੇ ਸਾਡੇ ਲੀਡਰ ਨੇ ਆਪਦੇ ਘਰੋਂ ਕੁਝ ਦਿੱਤਾ ਹੋਊਗਾ ਹਲਕੇ ਨੂੰ, ਲਿਆ ਕੁਝ ਨਹੀਂ ਹੈਗਾ। ਤੇ ਜਿਹੜੀ ਆਉਣ ਵਾਲੀ ਜਿਮਨੀ ਚੋਣ ਆ, 2027 ਦੀ ਚੋਣ, ਇਹ ਚੋਣ ਤੇ ਪੂਰੇ ਜਿਹੜੇ ਪੰਜਾਬ ਦੀਆਂ ਨਜ਼ਰਾਂ ਨੇ, ਉਹ ਨਜ਼ਰਾਂ ਟਿਕੀਆਂ ਵੀਆਂ ਨੇ, ਕਿਉਂਕਿ ਜਿੰਨੀਆਂ ਸੱਤ ਜਿਮਨੀ ਚੋਣਾਂ ਹੋਣੀਆਂ ਨੇ, ਮੇਰੇ ਖਿਆਲ 'ਚ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਜੇ ਟਿਕਟ ਸਰਦਾਰ ਕੇਵਲ ਸਿੰਘ ਢਿੱਲੋ ਜੀ ਨੂੰ ਮਿਲਦੀ ਆ ਤਾਂ ਸਭ ਤੋਂ ਜਿਹੜਾ ਫਸਵਾਂ, ਕੁੰਡੀਆਂ ਦੇ ਸਿੰਗ ਫਸਣ ਵਾਲਾ ਜਿਹੜਾ ਮੈਚ ਹੋਊਗਾ, ਉਹ ਬਰਨਾਲੇ ਵਿਧਾਨ ਸਭਾ ਦੇ ਵਿੱਚ ਹੋਊਗਾ। ਸੋ ਸਾਰਿਆਂ ਨੇ ਕਮਰ ਕਸੇ ਕੱਸ ਲਓ। ਅਗਰ ਆਪਾਂ ਇਹ ਜਿਮਨੀ ਚੋਣ ਜਿੱਤਦੇ ਆ ਭਰਾਵੋ, ਤਾਂ 2027 ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਨ ਦਾ ਜਿਹੜਾ ਰਾਹ ਗਾ, ਉਹ ਬਰਨਾਲੇ ਨੇ ਤੈਅ ਕਰਨਾਗਾ। ਤੇ ਬਰਨਾਲੇ ਦੇ ਲੋਕਾਂ ਦਾ ਇੱਕ ਬਹੁਤ ਵੱਡਾ ਹੱਥ ਹੋਊਗਾ ਪੰਜਾਬ ਦੀ ਸਰਕਾਰ ਬਣਾਉਣ ਦੇ ਵਿੱਚ। ਤੇ ਸਾਡਾ ਸਿਰਮੌਰ ਲੀਡਰ ਸਰਦਾਰ ਕੇਵਲ ਸਿੰਘ ਢਿੱਲੋ ਜਿਹੜਾ, ਉਹ ਸਰਕਾਰ ਦੇ ਵਿੱਚ ਅਹਿਮ ਅੰਗ ਹੋਊਗਾ, ਕਿਉਂਕਿ ਪਾਰਟੀਆਂ ਦੇ ਵਿੱਚ ਮੈਂ ਸਮਝਦਾ ਬੇਸ਼ੱਕ ਆਪਾਂ ਕਹਿ ਦਿੰਦੇ ਆ ਵੀ ਅਹੁਦੇਦਾਰੀਆਂ ਮਿਲ ਗਈਆਂ, ਪਾਰਟੀ ਦੇ ਵਿੱਚ ਕਦੇ ਵੀ ਕੋਈ ਅਹੁਦੇਦਾਰੀ ਨਹੀਂ ਹੁੰਦੀ, ਇੱਥੇ ਸੇਵਾ ਹੁੰਦੀ ਆ।